ਗੁਰਦੁਆਰਾ ਬੋਹੜੀ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 86ਵਾਂ ਹੋਲਾ ਮਹੱਲਾ ਦੇਸ਼ ਪ੍ਰਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਗਿਆ ਹੈ, ਜਿਸ ਵਿੱਚ ਵੱਖ-ਵੱਖ ਜੋ ਪ੍ਰੋਗਰਾਮ ਹੋਲੇ ਮਹੱਲੇ ਦੇ ਉਲੀਕੇ ਸਨ, ਉਹਨਾਂ ਨੂੰ ਹੋਲੇ ਮਹੱਲੇ ਦੇ ਵਿੱਚ ਹੀ ਸੰਪੂਰਨ ਕੀਤਾ ਗਿਆ ਹੈ। 6 ਮਾਰਚ ਤੋਂ ਅਖੰਡ ਪਾਠ ਸਾਹਿਬ ਦੀ ਲੜੀ ਆਰੰਭ ਕੀਤੀ ਗਈ ਸੀ, ਜਿਨ੍ਹਾਂ ਦੇ ਅੱਜ ਸੰਪੂਰਨ ਭੋਗ ਪਏ ਹੈ ਔਰ 255 ਸ੍ਰੀ ਅਖੰਡ ਪਾਠ ਸਾਹਿਬ ਸੰਪੂਰਨ ਹੋਏ ਹੈ। ਔਰ ਇਸ ਦੇ ਦੌਰਾਨ 12, 13, 14, 15 ਮਾਰਚ ਨੂੰ ਭਾਰੀ ਦੀਵਾਨ ਸਜਾਏ ਗਏ, ਜਿਸ ਵਿੱਚ ਪੰਥ ਦੇ ਮਹਾਨ ਵਿਦਵਾਨ, ਰਾਗੀ, ਢਾਡੀ, ਕਥਾਵਾਚਕ, ਕਵੀਸ਼ਰਾਂ ਨੇ ਸੰਗਤਾਂ ਨੂੰ ਗੁਰ ਇਤਿਹਾਸ ਸੁਣਾ ਕੇ ਗੁਰੂ ਨਾਲ ਜੋੜਨ ਦਾ ਉਪਰਾਲਾ ਕੀਤਾ ਔਰ 6-7 ਨੂੰ ਵਾਲੀਬਾਲ ਮੁਕਾਬਲੇ ਕਰਾਏ ਗਏ, ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਖੇਡਾਂ ਵੱਲ ਪ੍ਰੇਰਿਤ ਹੋ ਕੇ ਨਸ਼ਿਆਂ ਤੋਂ ਦੂਰ ਰਹਿ ਕੇ ਤੇ ਆਪਣਾ ਜੀਵਨ ਜਿਹੜਾ ਹੈ ਉਹ ਬਤੀਤ ਕਰੇ। ਔਰ ਅੱਜ ਆਖਰੀ ਦਿਨ ਵੱਖ-ਵੱਖ ਵਰਗ ਦੇ ਬੱਚਿਆਂ ਦੇ ਦਸਤਾਰ ਮੁਕਾਬਲੇ ਕਰਾਏ ਗਏ, ਜਿਸ ਵਿੱਚ ਪਹਿਲੇ, ਦੂਸਰੇ, ਤੀਸਰੇ ਅਸਥਾਨ ਤੇ ਆਉਣ ਵਾਲੇ ਬੱਚਿਆਂ ਨੂੰ ਵਿਸ਼ੇਸ਼ ਸਨਮਾਨ ਦੇ ਕੇ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ। ਔਰ ਜਿੰਨਿਆਂ ਵੀ ਬੱਚਿਆਂ ਨੇ ਇਸ ਦਸਤਾਰ ਮੁਕਾਬਲੇ ਵਿੱਚ ਭਾਗ ਲਿਆ ਹੈ, ਸਾਰਿਆਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਸ਼ੇਸ਼ ਚਿੰਨ੍ਹ ਦੇ ਕੇ ਉਹਨਾਂ ਦਾ ਸਨਮਾਨਿਤ ਕੀਤਾ ਗਿਆ ਹੈ, ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ ਹੈ ਕਿ ਉਹ ਇਸੇ ਤਰ੍ਹਾਂ ਹੀ ਸਿਰਾਂ ਤੇ ਕੇਸ ਔਰ ਦਸਤਾਰਾਂ ਸਜਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਪਣਾ ਸਮਾਂ ਹੈ ਉਸ ਨੂੰ ਬਤੀਤ ਕਰਨ, ਗੁਰੂ ਵਾਲੇ ਬਣ ਕੇ, ਬਾਣੀ ਔਰ ਬਾਣੀ ਦੇ ਧਾਰਨੀ ਹੋ ਕੇ ਆਪਣਾ ਜਿਹੜਾ ਜੀਵਨ ਦਾ ਸਫ਼ਰ ਹੈ ਉਸ ਨੂੰ ਬਤੀਤ ਕਰਨ। ਔਰ ਸਾਰੀ ਸੰਗਤ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਹੋਲੇ ਮਹੱਲੇ ਪੁਰਬ ਮਨਾਏ ਤਾਂ ਹੀ ਸਫਲੇ ਹੈ, ਜੇ ਇੱਥੋਂ ਆਪਾਂ ਗੁਰੂ ਮਹਾਰਾਜ ਤੋਂ ਸਿੱਖਿਆ ਲੈ ਕੇ, ਬਾਣੀ ਪੜ੍ਹ ਕੇ, ਅੰਮ੍ਰਿਤ ਵੇਲਾ ਸਾਂਭ ਕੇ ਬਾਣੀ ਔਰ ਬਾਣੀ ਦੇ ਧਾਰਨੀ ਹੋ ਕੇ ਆਪਣਾ ਜੀਵਨ ਬਤੀਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪਰਮਿੰਦਰ ਸਿੰਘ ਸੰਧੂ, ਅੱਜ ਗੁਰਦੁਆਰਾ ਬੋਹੜੀ ਸਾਹਿਬ ਦੇ ਵਿੱਚ 86ਵੇਂ ਹੋਲੇ ਮਹੱਲੇ ਦਾ ਆਖਰੀ ਦੀਵਾਨ ਦਿਨ ਹੈ। ਅੱਜ 51 ਸ੍ਰੀ ਅਖੰਡ ਪਾਠਾਂ ਸਾਹਿਬਾਂ ਦੇ ਸੰਪੂਰਨ ਭੋਗ ਪਏ ਹਨ। ਪੰਜ ਲੜੀਆਂ ਸੰਪੂਰਨ ਹੋਈਆਂ ਹਨ, ਜਿਹਦੇ ਵਿੱਚ ਇਹ 255 ਸ੍ਰੀ ਅਖੰਡ ਪਾਠ ਸਾਹਿਬਾਂ ਦੀ ਸੰਪੂਰਨਤਾ ਹੋਈ ਹੈ। ਅੱਜ ਦੀਵਾਨ ਹਾਲ ਦੇ ਵਿੱਚ ਛੋਟੇ ਬੱਚਿਆਂ ਤੋਂ ਲੈ ਕੇ 1 ਤੋਂ ਲੈ ਕੇ 5 ਸਾਲ ਤੱਕ, 5 ਤੋਂ ਲੈ ਕੇ 10 ਸਾਲ ਤੱਕ, 10 ਸਾਲ ਤੋਂ ਅਗਾਂਹ ਵੱਡੇ ਬੱਚਿਆਂ ਦਾ ਦਸਤਾਰਬੰਦੀ ਮੁਕਾਬਲੇ ਜਿਹੜੇ ਇੱਥੇ ਕਰਾਏ ਗਏ ਆ। ਸਾਰਿਆਂ ਨੂੰ ਵਿਸ਼ੇਸ਼ ਚਿੰਨ੍ਹ ਦਿੱਤੇ ਗਏ ਹਨ। ਪਹਿਲਾ ਤੇ ਦੂਜਾ ਤੇ ਤੀਜਾ ਇਨਾਮ ਵਾਸਤੇ ਵਿਸ਼ੇਸ਼, ਜਿਨ੍ਹਾਂ ਨੇ ਬੱਚਿਆਂ ਨੇ ਪਾਰਟੀਸਪੇਟ ਕੀਤਾ ਹੈ, ਦਸਤਾਰਬੰਦੀ ਮੁਕਾਬਲੇ ਹਿੱਸਾ ਲਿਆ ਹੈ, ਸਾਰਿਆਂ ਦੀ ਹੌਸਲਾ ਅਫਜ਼ਾਈ ਕੀਤੀ ਹੈ, ਸਾਰਿਆਂ ਨੂੰ ਇੱਥੇ ਸ਼ੀਲਡਾਂ ਦੇ ਕੇ ਨਵਾਜਿਆ ਗਿਆ ਹੈ। ਮੈਨੂੰ ਅੱਜ ਇਸ ਗੱਲ ਦਾ ਫਖਰ ਮਹਿਸੂਸ ਹੋ ਰਿਹਾ ਹੈ ਕਿ ਇਹ ਛੋਟੇ ਛੋਟੇ ਬੱਚੇ ਜੋ ਇੱਥੇ ਲਾਈਨ ਬਣਾ ਕੇ ਆ ਰਹੇ ਸਨ ਤੇ ਅਸੀਂ ਵੀ ਕੁਝ ਨਾ ਕੁਝ ਸ਼ਬਦ ਬੋਲਣਾ ਹੈ, ਅਸੀਂ ਵਾਹਿਗੁਰੂ ਦਾ ਜਾਪ ਕਰਨਾ ਹੈ। ਮੈਂ ਸਮਝਦਾ ਕਿ ਸਾਡੇ ਹੋਲੇ ਮਹੱਲੇ ਮਨਾਉਣ ਦਾ ਬਿਲਕੁਲ ਕਾਮਯਾਬੀ ਨੇ ਸਾਨੂੰ ਮਿਲੀ ਹੈ ਵੀ ਜਿਹੜੇ ਛੋਟੇ ਬੱਚੇ ਆ, ਕੁਝ ਨਾ ਕੁਝ ਇੱਥੋਂ ਸਿੱਖ ਕੇ ਗਏ ਆ। ਅਸੀਂ ਰੋਜ਼ ਇਹ ਆਖਦੇ ਰਹੇ ਹਾਂ ਕਿ ਆਓ ਦੀਵਾਨ ਦੇ ਵਿੱਚ ਬੈਠੋ, ਬਾਹਰ ਪਕੌੜੇ ਖਾ ਕੇ ਨਾ ਚਲੇ ਜਾਇਓ, ਲੰਗਰ ਛਕ ਕੇ ਘਰਾਂ ਨੂੰ ਨਾ ਜਾਇਓ। ਇਸ ਦੀਵਾਨ ਦੇ ਵਿੱਚ ਬੈਠ ਕੇ ਕੁਝ ਨਾ ਕੁਝ ਆਪਾਂ ਜਿਹੜੇ ਇੱਥੇ ਸਾਡੇ ਇਤਿਹਾਸਕਾਰ ਆਉਣੇ ਹਨ, ਢਾਡੀ ਆਉਣੇ ਹਨ, ਵਾਰਾਂ ਗਾਉਣਗੇ, ਉਹ ਸੀਡੀਆਂ ਵਾਰਾਂ ਸੁਣ ਕੇ ਜਾਣੀਆਂ ਹਨ, ਰਾਗੀ ਆਉਣੇ ਹਨ, ਕਥਾਵਾਚਕ ਆਉਣੇ ਹਨ, ਉਹਨਾਂ ਨੇ ਗੁਰ ਇਤਿਹਾਸ ਦੇ ਨਾਲ ਸਾਰਿਆਂ ਨੂੰ ਸਾਂਝਾਂ ਪਾਉਣੀਆਂ ਨੇ। ਅੱਜ ਮੈਨੂੰ ਇਸ ਗੱਲ ਦਾ ਬੜਾ ਮਾਣ ਮਹਿਸੂਸ ਹੋ ਰਿਹਾ ਹੈ, ਸਾਰੀ ਕੋਟ ਖਾਲਸਾ ਦੀ ਸੰਗਤ ਨੂੰ ਮਾਣ ਮਹਿਸੂਸ ਹੋ ਰਿਹਾ ਹੈ ਕਿ ਵਾਕਿਆ ਹੀ ਅੱਜ ਜਿਹੜਾ ਜਦੋਂ ਦੇ ਦਸਤਾਰਬੰਦੀ ਮੁਕਾਬਲੇ ਹੋਏ ਆ, ਬੜਾ ਉਤਸ਼ਾਹ ਵੇਖਣ ਨੂੰ ਬੱਚਿਆਂ 'ਚ ਮਿਲਿਆ ਹੈ। ਮੈਂ ਅੱਗੋਂ ਵੀ ਆਸ ਕਰਦਾ ਕਿ ਇਸੇ ਤਰ੍ਹਾਂ ਹੀ ਵੱਧ ਚੜ੍ਹ ਕੇ ਬੱਚਿਆਂ ਨੂੰ ਇੱਥੇ ਦਸਤਾਰਬੰਦੀ ਮੁਕਾਬਲੇ ਵਿੱਚ, ਧਾਰਮਿਕ ਕੰਮਾਂ ਦੇ ਵਿੱਚ ਹਿੱਸਾ ਪਾਉਣ ਦੀ ਗੁਰੂ ਮਹਾਰਾਜ ਕਿਰਪਾ ਕਰਨ ਤੇ ਨਾਲ ਹੀ ਬੱਚਿਆਂ ਨੂੰ ਇਸੇ ਤਰ੍ਹਾਂ ਹੀ ਗੁਰਸਿੱਖੀ ਦੇ ਵਿੱਚ ਰੱਖਣ। ਸੋ ਇਹੀ ਬੇਨਤੀ ਗੁਰ ਚਰਨਾਂ 'ਚ ਮੈਂ ਕਰਨੀ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।